ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਆਪਾਂ ਵੀਡੀਓ ਲਿਆਏ ਜੀ adrak ਨੂੰ ਕਿਸ ਤਰ੍ਹਾਂ ਲੰਮੇ ਸਮੇਂ ਤੱਕ ਖਰਾਬ ਹੋਣੇ ਤੋਂ ਬਚਾ ਸਕਦੇ ਹਾਂ ਜੀ, ਕਿਸ ਤਰ੍ਹਾਂ ਲੰਮੇ ਸਮੇਂ ਤੱਕ ਇਹਨੂੰ ਠੀਕ ਰੱਖ ਸਕਦੇ ਹਾਂ adrak adrak ਨੂੰ। ਤੇ ਠੀਕ ਹੈ ਜੀ, ਉਹ ਤਰੀਕਾ ਆਪਾਂ ਦੱਸਾਂਗੇ ਜੀ। ਤੇ ਆਪਾਂ adrak ਲੈ ਲਿਆ ਸੀ ਜੀ ਅੱਧਾ ਕਿਲੋ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਸੀ ਜੀ, adrak ਨੂੰ ਸਾਫ਼ ਕਰ ਲਿਆ ਸੀ ਜੀ ਸਾਰੇ adrak ਨੂੰ। ਤੇ ਚੰਗੀ ਤਰ੍ਹਾਂ ਧੋ ਕੇ ਆਪਾਂ ਜਿਹੜੀ ਧੂੜ ਮਿੱਟੀ ਸੀ ਜੀ, ਹੈ ਨਾ, ਜਿਹੜਾ ਕੋਈ ਮਾੜਾ ਮੋਟਾ ਖਰਾਬ ਸੀ ਜੀ adrak, ਉਹ ਆਪਾਂ ਕੱਢਤਾ ਸੀ ਜੀ। ਤੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਕੱਪੜੇ 'ਤੇ ਸੁਕਾ ਲਿਆ ਸੀ ਜੀ, ਘੰਟੇ ਕੁ ਦੀ ਧੁੱਪ ਲਗਾ ਲਈ ਸੀ। ਧੁੱਪ ਵੀ ਚਲੋ ਹੁਣ ਸੋਹਣੀ ਪੈ ਰਹੀ ਹੈ ਹਜੇ, ਤੇ ਸੋਹਣੀ ਧੁੱਪ ਪੈ ਰਹੀ ਹੈ ਜੀ, ਤੇ ਆਪਾਂ ਧੁੱਪ ਲਵਾ ਲਈ ਸੀ, ਠੀਕ ਹੈ ਜੀ। ਤੇ ਇਹਨਾਂ ਨੇ ਜਿੰਨਾ ਚਿਰ ਇਹਦੇ ਵਿੱਚੋਂ ਪਾਣੀ ਨਹੀਂ ਇਹਦੇ ਵਿੱਚੋਂ ਸੁੱਕਦਾ, ਉਨਾ ਚਿਰ ਚਿਰ ਆਪਾਂ adrak ਨੂੰ ਸਟੋਰ ਨਹੀਂ ਕਰ ਸਕਦੇ। ਤੇ ਆਪਾਂ adrak ਨੂੰ ਲਿਆ ਕੇ ਲਿਫਾਫੇ ਦੇ ਵਿੱਚ ਰੱਖ ਦਿੰਦੇ ਹਾਂ ਅਤੇ ਉਹ ਖਰਾਬ ਹੋ ਜਾਂਦਾ ਜੀ। ਥੋੜ੍ਹੇ ਜਿਹੇ ਦਿਨਾਂ ਬਾਅਦ ਜਦੋਂ ਆਪਾਂ ਦੇਖਦੇ ਹਾਂ ਜੀ, adrak ਆਪਣਾ ਸਾਰਾ ਖਰਾਬ ਹੋ ਜਾਂਦਾ ਜੀ। ਅਤੇ ਹੁਣ ਆਪਾਂ adrak ਨੂੰ ਕਿਸ ਤਰ੍ਹਾਂ ਹੈ ਨਾ ਖਰਾਬ ਹੋਣੇ ਤੋਂ ਬਚਾਵਾਂਗੇ ਜੀ, ਉਹ ਤਰੀਕਾ ਹੁਣ ਆਪਾਂ ਦੱਸਾਂਗੇ ਜੀ। ਅਤੇ ਠੀਕ ਹੈ ਜੀ, ਅਤੇ ਆਹ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਅਤੇ ਲਓ ਜੀ, ਆਪਾਂ ਇਸ ਤਰ੍ਹਾਂ ਦਾ ਡੱਬਾ ਲੈ ਲੈਣਾ ਜੀ, ਇਸ ਤਰ੍ਹਾਂ ਦਾ ਟਾਈਟ ਕੰਟੇਨਰ ਲੈ ਲੈਣਾ ਡੱਬਾ, ਠੀਕ ਹੈ ਜੀ। ਅਤੇ ਪਲਾਸਟਿਕ ਦਾ ਇਹ ਡੱਬਾ ਹੈਗਾ, ਅਤੇ ਆਪਾਂ ਦੋ ਤਰੀਕਿਆਂ ਦੇ ਨਾਲ ਰੱਖ ਸਕਦੇ ਹਾਂ ਜੀ। ਇਹੋ ਜਿਹਾ ਪੋਲੀਥੀਨ ਲੈ ਲੈਣਾ ਜੀ ਲਿਫਾਫਾ, ਅਤੇ ਉਹਦੇ ਵਿੱਚ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਅਤੇ ਆਪਾਂ ਰੱਖਾਂਗੇ ਜੀ ਡੱਬੇ ਦੇ ਵਿੱਚ adrak, ਠੀਕ ਹੈ ਜੀ। ਅਤੇ adrak ਨੂੰ ਆਪਾਂ ਡੱਬੇ ਦੇ ਵਿੱਚ ਪਾ ਕੇ ਰੱਖਾਂਗੇ ਸਟੋਰ ਕਰਕੇ, ਅਤੇ ਬਿਲਕੁਲ ਵੀ ਆਪਣਾ adrak ਲੰਮੇ ਸਮੇਂ ਤੱਕ ਠੀਕ ਰਹੇਗਾ ਜੀ, ਬਿਲਕੁਲ ਨਹੀਂ ਖਰਾਬ ਹੋਣਾ ਆਪਣਾ adrak। ਅਤੇ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਹੈ ਨਾ adrak ਨੂੰ ਰੱਖ ਸਕਦੇ ਹਾਂ ਜੀ, ਅਤੇ ਜਮਾਂ ਨਹੀਂ ਖਰਾਬ ਹੁੰਦਾ ਜੀ, ਠੀਕ ਹੈ ਜੀ। ਅਤੇ ਇਹ ਵੈਸੇ ਨਾ ਬਿਲਕੁਲ ਗਿੱਲਾ ਨਹੀਂ ਹੋਣਾ ਚਾਹੀਦਾ ਜੀ, adrak ਸੁੱਕਾ ਹੋਣਾ ਚਾਹੀਦਾ ਜੀ। ਅਤੇ ਲਓ ਜੀ, ਆਪਾਂ ਸਾਰਾ ਡੱਬੇ ਦੇ ਵਿੱਚ ਪਾ ਲੈਂਦੇ ਹਾਂ ਜੀ। ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ, ਜਿੰਨਾ ਚਿਰ ਸੁੱਕਿਆ ਨਹੀਂ ਸੀ ਉਨਾ ਚਿਰ ਆਪਾਂ ਨਾ ਵੀਡੀਓ ਬਣਾਈ ਨਹੀਂ ਸੀ। ਮੈਂ ਚਲੋ ਸਾਰਾ ਸੁੱਕ ਜਾਣ ਦੇ ਜੀ, ਜੇ ਆਪਾਂ ਗਿੱਲਾ ਰੱਖਤਾ ਫਿਰ ਖਰਾਬ ਹੋ ਗਿਆ, ਫਿਰ ਆਪਣਾ ਰੱਖੇ ਦਾ ਕੋਈ ਫਾਇਦਾ ਨਹੀਂ ਜੀ। ਅਤੇ ਲਓ ਜੀ, ਢੱਕਣ ਕਰ ਦਾਂਗੇ ਆਪਾਂ ਬੰਦ। ਤੇ ਆਪਾਂ ਰੱਖ ਦਾਂਗੇ ਫਰਿੱਜ 'ਚ ਜੀ। ਇਸ ਤਰ੍ਹਾਂ ਆਪਾਂ ਸਟੋਰ ਕਰਕੇ ਰੱਖਣਾ ਜੀ। ਆਪਾਂ ਪੋਲੋਥੀਨ ਤਾਂ ਵੈਸੇ ਦਿਖਾਇਆ ਸੀ ਜੀ, ਆਪਾਂ ਪੋਲੋਥੀਨ ਦੇ ਵਿੱਚ ਨਹੀਂ ਬੰਦ ਕੀਤਾ, ਅਤੇ ਵੈਸੇ ਆਪਾਂ ਰੱਖ ਕਰ ਸਕਦੇ ਹਾਂ ਜੀ ਪੋਲੋਥੀਨ ਦੇ ਵਿੱਚ। ਕਈ ਵਾਰੀ ਆਪਣੇ ਕੋਲ ਇਹੋ ਜਿਹੇ ਡੱਬੇ ਨਹੀਂ ਹੁੰਦੇ ਨਾ, ਅਤੇ ਆਪਾਂ ਜਿੱਪ ਵਾਲੇ 'ਚ ਹੈ ਨਾ, ਇਸ ਤਰ੍ਹਾਂ ਦੇ ਜਿੱਪ ਵਾਲੇ 'ਚ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਅਤੇ ਮੇਰੇ ਕੋਲ ਪਿਆ ਸੀ ਡੱਬਾ, ਆਪਾਂ ਡੱਬੇ ਦੇ ਵਿੱਚ ਹੈ ਨਾ, ਅਤੇ ਇਹਨੂੰ ਬਿਲਕੁਲ ਵੀ ਹਵਾ ਨਹੀਂ ਲੱਗਣੀ ਜੀ ਚਾਹੀਦੀ। ਅਤੇ ਇਹਨੂੰ ਆਪਾਂ ਰੱਖ ਦਾਂਗੇ ਫਰਿੱਜ 'ਚ ਜੀ। ਅਤੇ ਲਓ ਜੀ, ਆਪਣਾ ਵੀਡੀਓ ਕਿਵੇਂ ਲੱਗੀ ਅਤੇ ਜ਼ਰੂਰ ਦੱਸਣਾ ਜੀ, ਠੀਕ ਹੈ ਜੀ, ਕਮੈਂਟ ਕਰਕੇ। ਅਤੇ ਵੀਡੀਓ ਵੱਧ ਤੋਂ ਵੱਧ ਫੁੱਲ ਵਾਚ ਕਰਨੀ ਜੀ। ਅਤੇ ਜਿਹੜੇ ਮੇਰੇ ਭੈਣ ਭਾਈ ਨਵੇਂ ਆਉਂਦੇ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਜੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।